ਅਮਰ ਰਹੇ, ਅਮਰ ਰਹੇ।
ਠੋਕ ਕੇ।
ਸਿੰਘ ਸ਼ਹੀਦ ਕਿਸਾਨ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦ ਕਿਸਾਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਿਸਾਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਿੰਘ ਸ਼ਹੀਦ ਕਿਸਾਨ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਿਸਾਨ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਅਮਰ ਰਹੇ, ਅਮਰ ਰਹੇ।
ਇਹ ਬੱਚਾ ਬਿਲਕੁਲ ਹਲੇ ਛੋਟਾ ਬੱਚਾ ਤੇ 1.5 ਕੁ ਕਿੱਲੇ ਦਾ ਜਿਹੜਾ ਮਾਲਕ ਆ, ਉਹ ਕਿਸਾਨ ਵੀਰ ਦੱਸਿਆ ਜਾ ਰਿਹਾ ਸੀ। ਸਵਾਗਤ ਕਰ ਲੈਂਦੇ ਚੈਨਲ ਤੇ। ਐਮਐਲਏ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਕਹੋਗੇ ਜੀ ਸਭ ਤੋਂ ਪਹਿਲਾਂ ਤਾਂ ਇਸ ਸ਼ਹੀਦ ਪਰਿਵਾਰ ਨੂੰ ਜਿਹੜਾ ਭਾਣਾ ਵਰਤਿਆ?
ਸਭ ਤੋਂ ਵੱਡਾ ਦੁੱਖ ਹੈ ਜਿਹੜਾ ਕਿ ਪਿੱਛੇ ਪਰਿਵਾਰ ਦਾ ਕੋਈ ਕਮਾਉਣ ਵਾਲਾ ਜੀ, ਬੱਚਾ ਛੋਟਾ ਵਾ, ਇਹ ਤੋਂ ਵੱਡਾ ਦੁੱਖ ਦੁਨੀਆ ਤੇ ਕਿਸੇ ਨੂੰ ਨਹੀਂ। ਹੱਦੋਂ ਜ਼ਿਆਦਾ ਦੁੱਖ ਹੈ, ਪਰ ਕੀਤਾ ਕੀ ਜਾਵੇ, ਉਹਦੇ ਅੱਗੇ ਕੋਈ ਚਾਰਾ ਨਹੀਂ। ਆਪਦੇ ਅੱਜ ਮਨਸੂਰ ਦੇਵਾ ਪਿੰਡ ਦੇ ਵਿੱਚ, ਜੋ ਜੀਰੇ ਦੇ ਨਜ਼ਦੀਕ ਹੈ, ਉੱਥੋਂ ਦਾ ਨੌਜਵਾਨ ਗੁਰਜੰਟ ਸਿੰਘ, ਜਿਹੜਾ ਕਿ ਕਿਸਾਨੀ ਸੰਘਰਸ਼ ਵਿੱਚ ਗਏ ਸੀ, ਆਪਦੇ ਹੱਕਾਂ ਦੀ ਲੜਾਈ ਲੜ ਰਹੇ ਸੀ, ਉੱਥੇ ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਬਹੁਤ ਹੀ ਮਾੜੀ ਘਟਨਾ, ਥੋੜ੍ਹੀ ਨਹੀਂ, ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ। ਬੱਚਾ ਇੱਕ ਛੋਟਾ ਵਾ ਤੇ ਫਾਦਰ ਦੀ ਵੀ ਡੈਥ ਹੋਈ ਆ ਤੇ ਬਹੁਤ ਜਿੰਨਾ ਵੀ ਕਿਹਾ ਜਾਵੇ ਨਿੰਦਣਯੋਗ ਹੈ। ਮੈਂ ਸਰਕਾਰ ਨੂੰ ਬੇਨਤੀ ਕਰਾਂਗਾ, ਮੁੱਖ ਮੰਤਰੀ ਸਾਹਿਬ ਨੂੰ, ਵੀ ਜਿੰਨਾ ਵੀ 5 ਲੱਖ ਦਾ ਤਾਂ ਡੀਸੀ ਸਾਹਿਬ ਨੇ ਅੱਜ ਸਾਨੂੰ ਕਹਿਤਾ ਤੇ ਐਲਾਨ ਕਰ ਦਿਓ, ਜਿਹੜਾ ਕਿ 10 ਦਿਨਾਂ ਦੇ ਅੰਦਰ ਅੰਦਰ ਇਹਨਾਂ ਨੂੰ ਦਿੱਤਾ ਜਾਊ। ਉਸ ਤੋਂ ਇਲਾਵਾ ਵੀ ਮੈਂ ਪੂਰੀ ਕੋਸ਼ਿਸ਼ ਕਰਾਂਗਾ ਸੀਐਮ ਸਾਹਿਬ ਕੋਲੇ ਜਾ ਕੇ ਵੀ ਆਪਾਂ ਇਹਨਾਂ ਨੂੰ ਵੱਧ ਤੋਂ ਵੱਧ ਕੋਈ ਮਦਦ ਦੇਈਏ, ਕਿਉਂਕਿ ਪਿਛਲੇ ਪਾਸੇ ਛੋਟੇ ਬੱਚਾ ਹੈ, ਉਹਦੀ ਪੜ੍ਹਾਈ ਵਾਸਤੇ ਹੋਰ ਵੀ ਘਰ ਦਾ ਗੁਜ਼ਾਰਾ ਜਿਹਦੇ ਨਾਲ ਹੋ ਸਕੇ, ਮੈਂ ਪੂਰੀ ਮਦਦ ਇਹਨਾਂ ਦੇ ਨਾਲ ਹਾਂ। ਕਿਤੇ ਵੀ ਦੁੱਖ ਸੁੱਖ ਦੇ ਵਿੱਚ ਮੈਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ।
ਮੇਰੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਬਲਦੇਵ ਸਿੰਘ ਜੀ ਜੀਰਾ, ਜਿਨ੍ਹਾਂ ਦੀ ਜਥੇਬੰਦੀ ਦਾ ਗੁਰਜੰਟ ਸਿੰਘ ਮਨਸੂਰਦੇਵਾ ਤੋਂ ਜਿਹੜਾ ਕਿ ਕਿਸਾਨ ਮੋਰਚੇ ਸ਼ਾਮਲ ਹੋਣ ਜਾ ਰਿਹਾ ਸੀ, ਰਸਤੇ ਵਿੱਚ ਐਕਸੀਡੈਂਟ ਦਾ ਸ਼ਿਕਾਰ ਹੋ ਗਿਆ, ਜਿਸ ਦੀ ਮੌਤ ਹੋ ਗਈ ਆ। ਅੱਜ ਉਸ ਦਾ ਸੰਸਕਾਰ ਹੋਇਆ ਤੇ ਸ਼ਮਸ਼ਾਨ ਘਾਟ ਵਿੱਚ ਬਲਦੇਵ ਸਿੰਘ ਜੀਰਾ ਨਾਲ ਕਰਦੇ ਹਾਂ ਗੱਲਬਾਤ ਜੀ। ਪ੍ਰਧਾਨ ਜੀ, ਇਸ ਦੁਖਦਾਈ ਇੱਕ ਘੜੀ ਵਿੱਚ ਕੀ ਕਹਿਣਾ ਚਾਹੋਗੇ?
ਦੇਖੋ, ਇਹ 32-33 ਸਾਲ ਦਾ ਨੌਜਵਾਨ ਸੀਗਾ, ਸਿੱਧੂਪੁਰ ਜਥੇਬੰਦੀ ਨਾਲ ਸੰਬੰਧਿਤ ਸੀਗਾ। ਪਰ ਜਦੋਂ ਹੁਣ ਸੰਘਰਸ਼ ਚੱਲਦਾ ਹੋਵੇ, ਇਹਦੇ 'ਚ ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ ਵੀ ਕਿਹੜਾ ਬੰਦਾ ਕਿਹੜੀ ਯੂਨੀਅਨ ਦਾ ਵਾ। ਹੁਣ ਤਾਂ ਸਾਰੇ ਸਾਡੇ ਆ। ਜਿਹੜਾ ਵੀ ਕੋਈ ਵੀਰ ਕਿਤੋਂ ਵੀ ਜਾਂਦਾ ਵਾ ਅੰਦੋਲਨ ਦੇ ਵਿੱਚ, ਉਹ ਸਾਡੀ ਜ਼ਿੰਮੇਵਾਰੀ ਆ। ਪਰ ਸਾਡੀ ਮਾੜੀ ਕਿਸਮਤ ਵੀ ਇਹ ਨੌਜਵਾਨ ਬਿਲਕੁਲ ਜਿੱਥੇ ਇਹਨਾਂ ਨੇ ਪਹੁੰਚਣਾ ਸੀ, ਉਹ ਤੋਂ 12-13 ਕਿਲੋਮੀਟਰ ਦੂਰੀ ਤੇ ਉਰਾਂ ਇੱਕ ਟਿੱਪਰ ਵਾਲੇ ਨੇ ਇਹਨਾਂ ਦੇ ਟਰਾਲੇ ਦੇ ਵਿੱਚ ਫੇਟ ਮਾਰੀ ਮਗਰੋਂ। ਸਾਨੂੰ ਇਸ ਦਾ ਪਤਾ ਤਕਰੀਬਨ 6 ਵਜੇ ਦੇ ਕਰੀਬ ਲੱਗ ਗਿਆ ਸੀਗਾ ਤੇ ਮੈਨੂੰ ਬੰਦਿਆਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਕਰਕੇ ਆਪਣੇ ਜੀਰੇ ਦੇ ਮੁੰਡੇ ਆ, ਉਹਨਾਂ ਦਾ ਐਕਸੀਡੈਂਟ ਹੋ ਗਿਆ। ਸਾਡੀ ਉੱਥੇ ਟੀਮ ਮੌਜੂਦ ਸੀ ਜਿਹੜੀ ਉਹਨਾਂ ਨੂੰ ਫੌਰੀ ਤੌਰ ਤੇ ਉੱਥੇ ਭੇਜਿਆ, ਜਿਨ੍ਹਾਂ 'ਚ ਗੁਰਲਾਬ ਸਿੰਘ ਸੀਗੇ, ਆਪਣੇ ਅਵਤਾਰ ਸਿੰਘ ਹੋਰੀ। ਚਲੋ, ਇਹਨਾਂ ਨੇ ਜਿੰਨਾ ਕੁਝ ਕਰ ਸਕਦੇ ਚੱਕ ਕੇ ਲੈ ਕੇ ਹਸਪਤਾਲ ਲੈ ਗਏ, ਮੁੰਡਿਆਂ ਨੇ ਗੱਲਬਾਤ ਕੀਤੀ। ਦੂਸਰੇ ਜਿੰਨੇ ਮੁੰਡੇ ਨਾਲ ਸੀਗੇ, 10-11 ਜਾਣੇ ਸੀ ਇਹ, ਬਾਕੀ ਤਾਂ ਸੱਟ ਫੇਟ ਤੋਂ ਬਚੇ ਸੀਗੇ। ਪਰ ਗੁਰਜੰਟ ਸਿੰਘ ਦੇ ਨਲਾਂ ਦੇ ਵਿੱਚ ਸੱਟ ਗੰਭੀਰ ਸੀਗੀ। ਇਹਨਾਂ ਨੇ ਦੱਸਿਆ ਵੀ ਐ ਸੱਟ ਗੰਭੀਰ ਹੈ, ਇੱਕ ਬੰਦਾ ਆਪਣਾ ਗੰਭੀਰ ਜ਼ਖਮੀ ਆ ਤੇ ਹਾਲਤ ਜ਼ਿਆਦਾ ਵਿਗੜ ਰਹੀ ਆ। ਉੱਥੇ ਅਸੀਂ ਸੋਚ ਹੀ ਰਹੇ ਸੀਗੇ ਹਜੇ ਵੀ ਪਟਿਆਲੇ ਰਜਿੰਦਰਾ ਸ਼ਿਫਟ ਕਰੀਏ ਜਾਂ ਹੋਰ ਕੁਝ ਕਰੀਏ, ਪਰ ਉਦੋਂ ਨੂੰ ਬਾਅਦ ਵਿੱਚ ਇਹਨਾਂ ਦਾ ਫੋਨ ਆ ਗਿਆ ਵੀ ਉਹਦੀ ਡੈਥ ਹੋ ਚੁੱਕੀ ਹੈ। ਇਸ ਕਿਸਾਨੀ ਅੰਦੋਲਨ ਦੇ ਵਿੱਚ ਹੁਣ ਤੱਕ ਸਾਡੀ ਇਹ ਪੰਜਵੀਂ ਛੇਵੀਂ ਮੌਤ ਜਿਹੜੀ ਹੋਈ ਆ। ਸ਼ੁਭਕਰਮਨ ਗੋਲੀ ਲੱਗ ਕੇ ਸਾਡਾ ਸ਼ਹੀਦ ਹੋਇਆ, ਕੁਝ ਬਜ਼ੁਰਗ ਸਾਡੇ ਅਟੈਕ ਕਾਰਨ ਸ਼ਹੀਦ ਹੋਏ ਆ ਤੇ ਜ਼ਖਮੀਆਂ ਦੀ ਸਾਡਿਆਂ ਦੀ ਗਿਣਤੀ ਕੋਈ ਨਹੀਂ ਗੀ। ਸੈਂਕੜਿਆਂ ਦੇ ਵਿੱਚ ਸਾਡੇ ਬੰਦੇ ਜ਼ਖਮੀ ਆ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ ਵਾ, ਕਈਆਂ ਦੇ ਪਾਇਲਟ ਗੰਨਾਂ ਨਾਲ ਵਾਰ ਹੋਏ ਆ, ਪੱਕੀਆਂ ਗੋਲੀਆਂ ਚਲਾਈਆਂ ਗਈਆਂ ਵਾ। ਇੱਕ ਦਿਨ ਦੇ ਵਿੱਚ 4500 ਰਿਕਾਰਡ ਆ ਵੀ ਇੱਕ ਦਿਨ ਦੇ ਵਿੱਚ ਸ਼ੰਭੂ ਬੈਰੀਅਲ ਤੇ 4500 ਗੋਲਾ ਸੁੱਟ ਦੇਣਾ, ਉਹ ਵੀ ਇਕੱਲਾ ਅਥਰੂ ਗੈਸ ਵਾਲਾ ਨਹੀਂ, ਨਾਲ ਧਮਾਕਾ ਕਰਨ ਵਾਲਾ। ਖਨੌਰੀ ਬਾਰਡਰ ਦੇ ਉੱਤੇ ਧਮਾਕੇ ਵਾਲੇ ਗੋਲੇ ਇੰਨੇ ਚੱਲੇ ਆ, ਇੱਕ ਬੰਦੇ ਦੀ ਲੱਤ ਦੀਆਂ ਦੋਵੇਂ ਹੱਡੀਆਂ ਟੁੱਟ ਗਈਆਂ। ਸੋ ਸਰਕਾਰ ਨੇ ਹਰ ਉਹ ਜਿਹੜਾ ਦੁਸ਼ਮਣ ਦੀ ਫੌਜ ਤੇ ਹਥਿਆਰ ਵਰਤਿਆ ਜਾਂਦਾ, ਉਹ ਵਰਤ ਰਹੀ ਆ। ਪਰ ਸਾਡੇ ਨੌਜਵਾਨ ਜਿਸ ਤਰ੍ਹਾਂ ਜਾ ਰਹੇ ਆ, ਸ਼ਹੀਦ ਹੋ ਰਹੇ ਆ ਤੇ ਰਸਤੇ ਵਿੱਚ ਜਾਂਦਿਆਂ ਜੋ ਸਾਡੇ ਗੁਰਜੰਟ ਸਿੰਘ ਗਿਆ ਵਾ, ਇਹਦੀ ਮੌਤ ਜਿਹੜੀ ਆ ਅਜਾਈ ਨਹੀਂ ਜਾਊਗੀ। ਜਿਹੜੀ ਕਿਸਾਨਾਂ ਦੀ MSP ਦੀ ਲੜਾਈ ਲੜ ਰਹੇ ਆ, ਇਹ ਉਹਦਾ ਕਿਸਾਨਾਂ ਦਾ ਸ਼ਹੀਦ ਆ, ਇਹ ਪਰਿਵਾਰ ਦਾ ਸ਼ਹੀਦ ਨਹੀਂ, ਪਿੰਡ ਦਾ ਸ਼ਹੀਦ ਨਹੀਂ, ਇਹ ਸਮੁੱਚੇ ਦੁਨੀਆ ਵਿੱਚ ਵਸਦੇ ਭਾਈਚਾਰੇ ਦਾ ਸ਼ਹੀਦ ਆ। ਸੋ ਸਾਡਾ ਸਾਰਿਆਂ ਦਾ ਅੱਜ ਸਿਰ ਝੁਕਦਾ ਵਾ ਇਸ ਨੌਜਵਾਨ ਦੇ ਜਜ਼ਬੇ ਅੱਗੇ। ਤੇ ਦੂਜੇ ਸਾਰਿਆਂ ਵੀਰਾਂ ਨੂੰ ਵੀ ਇਹ ਅਪੀਲ ਆ ਵੀ ਆਪਦੇ ਭਰਾਵਾਂ ਨੂੰ ਇਕੱਲੇ ਨਾ ਛੱਡੋ। ਭਰਾ ਤੁਹਾਡੇ ਬਾਰਡਰਾਂ ਤੇ ਬੈਠੇ ਆ, ਲੜ ਰਹੇ ਆ, ਜੂਝ ਰਹੇ ਆ, ਤੇ ਜਿਹੜੇ ਇੱਥੇ ਸਾਡੇ ਪਿੰਡਾਂ 'ਚ ਬੈਠੇ ਆ, ਜੇ ਇਸ ਵੇਲੇ ਉਹ ਪਿੰਡਾਂ 'ਚ ਬੈਠੇ ਰਹਿਣਗੇ, ਇਹ ਕਿਤੇ ਨਾ ਕਿਤੇ ਲੜ ਰਹੇ ਭਰਾਵਾਂ ਨਾਲ ਗਦਾਰੀ ਹੋਊਗੀ। ਸੋ ਸਾਰਿਆਂ
ਪ੍ਰਧਾਨ ਜੀ, ਆ ਜਿਹੜਾ ਤੁਹਾਡੇ ਗੁਆਂਢੀ ਪਿੰਡ ਦਾ ਮੁੰਡਾ ਗੁਰਜੰਟ ਸਿੰਘ, ਕਿਸਾਨੀ ਸੰਘਰਸ਼ ਆਪਾਂ ਸ਼ਹੀਦ ਕਹਿ ਲਾਂਗੇ ਉਹਨਾਂ ਨੂੰ, ਜਿਹੜਾ ਕਿ ਰਸਤੇ 'ਚ ਉਹਨਾਂ ਨੇ ਜਾਨ ਦੇ ਦਿੱਤੀ ਹੈ ਕਿਸੇ ਸੜਕ ਹਾਦਸੇ ਦਾ ਸ਼ਿਕਾਰ ਹੋ ਕੇ। ਉਹਨਾਂ ਦੇ ਬੱਚੇ ਛੋਟੇ ਛੋਟੇ ਆ, ਕਿਹੋ ਜਿਹੇ ਨੇਚਰ ਦਾ ਮਾਲਕ ਸੀਗਾ ਜੀ?
ਇਹ ਮੁੰਡਾ ਸਾਡਾ ਹੀ ਪਿੰਡ ਦਾ ਗੁਆਂਢੀ ਸੀ, ਚੰਦ ਸਿੰਘ ਗਿੱਲ ਉਹਨਾਂ ਦਾ ਭਤੀਜਾ ਸੀ। ਇਹਨਾਂ ਦਾ ਬਾਪ ਪਹਿਲਾਂ 8-10 ਸਾਲ ਪਹਿਲਾਂ ਗੁਜ਼ਰ ਚੁੱਕਾ, ਨਛੱਤਰ ਸਿੰਘ, ਤੇ ਇਕਲੌਤਾ ਬੇਟਾ ਸੀ ਮਾਪਿਆਂ ਦਾ। ਭੈਣ ਭਰਾ ਸੀ ਦੋ, ਛੋਟਾ ਬੱਚਾ ਸੀ, ਛੋਟੀ ਗੁੱਡੀ ਆ 12-13 ਸਾਲ ਦੀ, 9 ਸਾਲ 8 ਸਾਲ ਦਾ ਕਾਕਾ। ਚੰਗੇ ਨੇਚਰ ਨਾਲ ਹੀ ਚੰਗੇ ਕੰਮ ਨੂੰ ਹੀ ਤੁਰੇ ਸੀਗੇ, ਬੜੇ ਜਜ਼ਬਾਤੀ ਜਜ਼ਬੇ ਨਾਲ ਹੀ ਤੁਰੇ ਸੀ, ਗਏ ਆ। ਤੇ ਉਹ ਅੱਗੋਂ ਜਿਹੜਾ ਮੋਦੀ ਨਾਂ ਦਾ ਇੱਕ ਦੈਂਤ ਜਿਹੜਾ ਮੂੰਹ ਅੱਡੀ ਖੜਾ, ਜਿਹੜਾ ਕਿਸਾਨਾਂ ਨੂੰ ਨਿਗਲ ਰਿਹਾ, ਤੇ ਹੋਰ ਵੀ ਅਜੇ ਵੀ ਉਹਨੇ ਪਤਾ ਨਹੀਂ ਕੀ ਕਿੰਨੇ ਨਿਗਲਣੇ ਆ। ਤੇ ਉੱਥੇ ਨਾਲ ਰਾਹ 'ਚ ਐਕਸੀਡੈਂਟ ਹੋ ਗਿਆ। ਮੈਂ ਤਾਂ ਕਹਿੰਦਾ ਵੀ ਐਕਸੀਡੈਂਟ ਵੀ ਜਿਹੜਾ ਹੈ ਕੋਈ ਪਤਾ ਨਹੀਂ, ਕੋਈ ਜਿਹੜਾ ਮੋਰਚੇ ਦੇ ਨੇੜੇ ਤੇੜੇ ਜਿਹੜੇ ਆਉਂਦੇ ਜਾਂਦੇ ਟਰਾਲੀਆਂ ਨੂੰ ਕੋਈ ਕਿਸੇ ਸਾਜ਼ਿਸ਼ ਵੀ ਹੋ ਸਕਦੀ ਜੇ ਕਿਸੇ ਨੇ ਮਗਰੋਂ ਸ਼ਰਾਰਤ ਨਾਲ ਵੀ ਕਿਸੇ ਨੇ ਟਾਇਰ ਲਾਇਆ ਹੋਵੇ, ਤੜਕੇ ਦਾ ਟਾਈਮ ਸੀ, ਟੱਕਰ ਮਾਰ ਕੇ ਗਾਂਹ ਗਏ ਤੇ ਉਸ ਦੇ ਵਿੱਚ ਲਪੇਟ 'ਚ ਆ ਗਿਆ ਤੇ ਬਹੁਤ ਇਹ ਮਾੜਾ ਕੰਮ ਹੋਇਆ।
ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ।
ਤੇ ਜਿਹੜਾ ਜੀ ਚਲਾ ਗਿਆ ਉਹਨੇ ਮੁੜ ਕੇ ਆਉਣਾ ਨਹੀਂ, ਤੇ ਗਾਂਹ ਬੱਚਿਆਂ ਦਾ।
ਇਹ ਕਿੰਨੀ ਕੁ ਜ਼ਮੀਨ ਜਾਇਦਾਦ ਹੈ ਬਾਈ ਜੀ ਕੋਲੇ?
ਜ਼ਮੀਨ ਥੋੜ੍ਹੀ ਸੀ, 1.5-2 ਕਿੱਲੇ ਜ਼ਮੀਨ ਸੀ ਇਹਨਾਂ ਦੀ। ਪਹਿਲਾਂ ਅਸੀਂ ਕਰਜ਼ਾ ਕੁਰਜ਼ਾ ਚੜ੍ਹ ਗਿਆ ਸੀ, ਇਹਨਾਂ ਨੇ ਕੁਝ ਵੇਚ ਚੁੱਕੇ ਸੀ। ਹੁਣ ਇਹਨੂੰ 1.5-2 ਕਿੱਲੇ ਕੋਲ ਜ਼ਮੀਨ ਸੀ, ਕਰਜ਼ਾ ਦੇ ਸਿਰ ਤੇ ਕਾਫੀ ਸੀ। ਇੱਕ ਦੋ ਮੱਝਾਂ ਮੁੱਝਾਂ ਰੱਖ ਕੇ ਤੇ ਆਪਦਾ ਉਹ ਗੁਜ਼ਾਰਾ ਕਰਦਾ ਸੀ। ਤੇ ਜਜ਼ਬੇ ਵਾਲਾ ਸੀ, ਜਜ਼ਬੇ ਵਾਲਾ ਹੋਣ ਕਰਕੇ ਗਿਆ। ਇਹ ਨਹੀਂ ਤਾਂ
ਸ਼ੌਂਕ ਬਹੁਤ ਸੀਗਾ ਜੀ ਇਹਨੂੰ ਇੱਥੇ ਆਪਣੇ ਜਿਹੜਾ ਸੀਗਾ ਜੀਰੇ ਸੀਗਾ ਆਪਣੇ ਫੈਕਟਰੀ, ਸ਼ਰਾਬ ਫੈਕਟਰੀ ਬਾਬਤ ਉੱਥੇ ਵੀ ਜਾਂਦਾ ਰਿਹਾ।
ਹਾਂ ਜਾਂਦਾ ਰਿਹਾ, ਜਜ਼ਬਾ ਰੱਖਦਾ ਸੀ,
ਹਾਂ, ਕਿਸਾਨੀ ਦੇ ਵਿੱਚ ਜਜ਼ਬਾ ਬਹੁਤ ਸੀਗਾ ਇਹਨੂੰ ਜਾਂਦਾ।
ਜਜ਼ਬਾ ਰੱਖਦਾ ਸੀ, ਜਜ਼ਬੇ ਨਾਲ ਹੀ ਬੰਦਾ ਜਾਂਦਾ, ਨਹੀਂ ਤਾਂ ਸਾਰੇ ਲੋਕੀ ਰਜਾਈਆਂ 'ਚ ਪੈ ਰਹਿੰਦੇ ਆ, ਕੋਈ ਬਹੁਤ ਘੱਟ ਨਿਕਲਦੇ ਆ। ਜੇ ਗਿਆ ਤਾਂ ਜਜ਼ਬਾ ਰੱਖ ਕੇ ਗਿਆ ਤੇ ਇਸ ਵਿਚਾਰੇ ਦਾ ਕਾਰਨ ਇਹ ਬਣਿਆ। ਤੇ ਇਹ ਮੋਦੀ ਨੂੰ ਹੁਣ ਚਾਹੀਦਾ ਵੀ ਸਿੱਖਾਂ ਇਹ ਕੋਈ ਰਹਿਮ ਕਰੇ ਕਿਸਾਨਾਂ ਦਾ ਦੇ ਉੱਤੇ, ਜਿਹੜਾ ਇਹ ਇਸ ਤਰ੍ਹਾਂ ਦਾ ਇਹਨਾਂ ਨੇ ਸੜਕਾਂ ਰੋਕਤੀਆਂ। ਮੈਂ ਸਮਝਦਾ ਪਾਕਿਸਤਾਨ ਦੇ ਬਾਰਡਰ ਨਾਲੋਂ ਵੀ ਜ਼ਿਆਦਾ ਬਾਰਡਰ ਜਿਹੜਾ ਹਰਿਆਣੇ ਦਾ ਤੇ ਪੰਜਾਬ ਦਾ ਇਹਨਾਂ ਨੇ ਜ਼ਿਆਦਾ ਵੱਡਾ ਕਰਤਾ ਤੇ ਲੜਾਈ ਦਾ ਮੈਦਾਨ ਨਜ਼ਰ ਆ ਰਿਹਾ ਇਹ।